ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਬਟਾਲੇ ਵਿਖੇ ਜਿਹੜਾ ਅ, ਸਮਾਗਮ ਹੋਇਆ ਹੈ, ਅ, ਪਠਾਨਕੋਟ, ਗੁਰਦਾਸਪੁਰ ਅਤੇ ਅੰਮ੍ਰਿਤਸਰ ਸਾਹਿਬ ਦੀਆਂ ਅ, ਜ਼ਿ- ਜ਼ਿਲ੍ਹਿਆਂ ਦੇ ਬੱਚਿਆਂ ਦੀਆਂ ਕਿਤਾਬਾਂ ਰਿਲੀਜ਼ ਕੀਤੀਆਂ ਗਈਆਂ। ਟੋਟਲ ਪੰਜ ਕਿਤਾਬਾਂ ਰਿਲੀਜ਼ ਕੀਤੀਆਂ ਗਈਆਂ, ਜਿਹਦੇ ਵਿੱਚ ਅੰਦਾਜ਼ਨ ਇੱਕ ਪੰਜ ਸੌ ਦੇ ਕਰੀਬ ਰਚਨਾਵਾਂ ਬੱਚਿਆਂ ਦੀਆਂ ਲਿਖੀਆਂ ਹੋਈਆਂ ਤੇ ਤਕਰੀਬਨ ਹਜ਼ਾਰ ਦੇ ਕਰੀਬ ਅੱਜ ਬੁੱਕ ਜਿਹੜੀ ਅ, ਛਪੀ ਸੀਗੀ, ਉਹ ਬੱਚਿਆਂ ਨੂੰ ਦਿੱਤੀ ਗਈ ਹੈ। ਬੱਚਿਆਂ ਵੱਲੋਂ ਖੁਦ ਲਿਖੀਆਂ ਹੋਈਆਂ ਰਚਨਾਵਾਂ, ਉਹਨਾਂ ਨੂੰ ਅਸੀਂ ਵਿਸ਼ੇ ਦਿੰਦੇ ਹਾਂ, ਜਿਹੜੇ ਕਿ ਵਿਸ਼ੇ ਉਹ ਨੇ ਜਿਹੜੇ ਸਮਾਜ ਦੀ ਕੁਰੀਤੀਆਂ ਦੇ ਲਈ ਜਾਗਰੂਕਤਾ ਪੈਦਾ ਕਰਨ। ਸੋ ਬੱਚਿਆਂ ਨੇ ਬਹੁਤ ਵਧੀਆ ਕੰਮ ਕੀਤਾ। ਆ ਸਾਡੇ ਗੁਰਦਾਸਪੁਰ ਦੀ ਸਾਰੀ ਟੀਮ ਨੂੰ, ਅੱਜ ਇਹਨਾਂ ਦੀਆਂ ਤਿੰਨ ਕਿਤਾਬਾਂ ਇੱਥੋਂ ਰਿਲੀਜ਼ ਹੋਈਆਂ ਨੇ, ਇਹਨਾਂ ਦੇ ਸੰਪਾਦਕ ਨੂੰ, ਇਹਨਾਂ ਦੇ ਜ਼ਿਲ੍ਹਾ ਜਿਹੜੇ ਸਾਡੇ ਮੋਹਰੀ ਨੇ ਉਹਨਾਂ ਨੂੰ, ਆ ਸਾਰੀ ਟੀਮ ਨੂੰ ਮੈਂ ਆਪਣੇ ਵੱਲੋਂ, ਪੰਜਾਬ ਭਵਨ ਸਰੀ ਕੈਨੇਡਾ ਵੱਲੋਂ, ਆ, ਖਾਸ ਕਰਕੇ ਇਸ ਟੀਮ ਦਾ ਕਿ ਸਾਡੇ ਕੋਲ ਤਕਰੀਬਨ ਪੰਜਾਹ ਤੋਂ ਵੱਧ ਟੀਮਾਂ ਕੰਮ ਕਰਦੀਆਂ ਵਰਲਡ ਵਾਈਡ, ਤੇ ਅਸੀਂ ਇਸ ਟੀਮ ਨੂੰ ਅੱਵਲ ਦਰਜੇ ਦੀ ਟੀਮ ਦਾ ਦਰਜਾ ਦਿੰਦੇ ਹਾਂ ਕਿ ਬਹੁਤ ਹੀ ਵਧੀਆ ਇਹ ਕੰਮ ਕਰਦੇ ਨੇ ਤੇ ਬੱਚਿਆਂ 'ਚ ਬੜਾ ਉਤਸ਼ਾਹ ਰਹਿੰਦਾ ਹੈ। ਤੇ ਸਾਡੀ ਵੀ ਕੋਸ਼ਿਸ਼ ਰਹਿੰਦੀ ਹੈ, ਬੇਸ਼ੱਕ ਸਾਨੂੰ ਪੰਜਾਹ ਸਾਲ ਹੋ ਗਏ ਕੈਨੇਡਾ 'ਚ ਰਹਿੰਦਿਆਂ ਨੂੰ, ਆਪਣੀ ਮਾਂ ਬੋਲੀ ਲਈ, ਆਪਣੇ ਸੱਭਿਆਚਾਰ ਲਈ, ਆਪਣੀ ਵਿਰਾਸਤ ਤੇ ਕੁਛ ਨਾ ਕੁਛ ਕਰਦੇ ਰਹੀਏ। ਪਰ ਇਹ ਗੱਲ ਤੇ ਮੰਨਣਯੋਗ ਹੈ ਕਿ ਇਹ ਜਿਹੜਾ ਪ੍ਰੋਜੈਕਟ ਹੈ, ਮੇਰਾ ਵੀ ਇੱਕ ਜ਼ਿੰਦਗੀ ਦਾ ਬਹੁਤ ਹੀ ਸੁਪਨਾ ਭਰਿਆ ਪ੍ਰੋਜੈਕਟ ਹੈ, ਅ, ਜਿਹਦੇ ਨਾਲ ਸਾਡੇ ਬੱਚਿਆਂ ਦੇ ਵਿੱਚ ਸਾਹਿਤ ਦੀ ਅ, ਲਗਨ ਲੱਗੀ ਹੈ। ਕਾਨਫਰੰਸ ਹੋਈ ਸੀਗੀ, ਉਹਦੇ ਵਿੱਚ ਬਾਰਾਂ ਸੌ ਬੱਚਿਆਂ ਨੇ ਭਾਗ ਲਿਆ। ਅ, ਹੁਣ ਵੀ ਮੂਹਰਲੇ ਦਸਾਂ ਦਿਨਾਂ ਦੇ ਵਿੱਚ ਚੌਵੀ ਕਿਤਾਬਾਂ ਹੋਰ ਰਿਲੀਜ਼ ਹੋਣੀਆਂ ਨੇ ਔਰ ਦੋ ਰੋਜ਼ਾ ਅ, ਬਾਲ ਲੇਖਕ ਕਾਨਫਰੰਸ ਬੰਬੇ ਵਿੱਚ ਹੋ ਰਹੀ ਹੈ ਅ, ਵੀਹ ਤਰੀਕ ਨੂੰ। ਅ, ਹਿਮਾਚਲ ਪ੍ਰਦੇਸ਼, ਅ, ਰਾਜਸਥਾਨ, ਅ, ਹਰਿਆਣਾ, ਅ, ਅ, ਬੰਬੇ, ਫਿਰ ਬਾਹਰਲੇ ਮੁਲਕਾਂ ਦੇ ਵਿੱਚ ਅ, Canada, America, England, ਅ, Australia, New Zealand, Holland, France, Norway, ਅ, ਉਸ ਤੋਂ ਬਾਅਦ ਯੁਗੰਡਾ, ਕੀਨੀਆ, ਤੰਜ਼ਾਨੀਆ ਦੇ ਵਿੱਚ ਵੀ ਅ, ਸਾਡੀ ਟੀਮ ਤਿਆਰ ਹੋ ਗਈ ਹੈ। ਤੇ ਆਉਣ ਵਾਲੇ ਟਾਈਮ ਵਿੱਚ ਸਾਨੂੰ ਇਸ ਪ੍ਰੋਜੈਕਟ ਤੋਂ ਬਹੁਤ ਸਾਰੀਆਂ ਆਸਾਂ ਨੇ, ਜਿਹਦੇ ਵਿੱਚ ਸਾਡੇ ਕੋਲ ਬੜੇ ਵੱਡੇ ਵੱਡੇ ਸਾਹਿਤਕਾਰ ਬਣਨਗੇ ਔਰ ਸਮਾਜ ਦੇ ਜੋ ਥੋੜ੍ਹੇ ਹਾਲਾਤ ਚੱਲ ਰਹੇ ਨੇ, ਉਹਨਾਂ ਨੂੰ ਅਸੀਂ ਬਿਜ਼ੀ ਰੱਖਦੇ ਹਾਂ, ਅਸੀਂ ਸਕੂਲਾਂ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕਰਦੇ ਹਾਂ ਔਰ ਨਸ਼ਿਆਂ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਇੱਕ ਵਾਰ ਫਿਰ ਇਸ ਚੈਨਲ ਦੇ ਦਾ ਮੈਂ ਬਹੁਤ ਦਿਲੀ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਬਹੁਤ ਸਾਰਾ ਸਾਡਾ ਸੁਨੇਹਾ ਘਰ ਘਰ ਪਹੁੰਚਾਇਆ। ਦੇਖੋ ਜੀ, ਪਹਿਲੀ ਤੇ ਗੱਲ ਹੈ ਕਿ ਜਿਹੜੇ ਸਾਡੀ ਇਹ ਕੋਸ਼ਿਸ਼ ਹੈ ਕਿ ਬੱਚੇ ਪੰਜਾਬੀ ਤੋਂ ਦੂਰ ਨਾ ਹੋ ਜਾਣ। ਹਾਂ, ਇੱਕ ਤੇ ਪਹਿਲਾਂ ਪੰਜਾਬੀ ਸਿਖਾਉਣ ਦੀ ਗੱਲ ਹੈ, ਆ, ਉਸ ਤੋਂ ਇਲਾਵਾ ਸਾਹਿਤ ਜਿਹੜਾ ਲਿਖਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ, ਪਰ ਉਹਦੇ ਲਈ ਤੇ ਅਸੀਂ ਮੁੱਢ ਤੋਂ ਹੀ ਜਿਹੜੀਆਂ ਜੜ੍ਹਾਂ ਇਹਨਾਂ ਨੂੰ ਪਾਣੀ ਪਾਉਣਾ ਸ਼ੁਰੂ ਕੀਤਾ ਹੈ। ਆ, ਅਕਸਰ ਦੇਖਿਆ ਜਾਂਦਾ ਕਿ ਬਹੁਤ ਸਾਰੇ ਸਾਹਿਤਕ ਸਮਾਗਮਾਂ ਵਿੱਚ ਵੀ ਔਰ ਘਰਾਂ ਦੇ ਵਿੱਚ ਵੀ ਅਸੀਂ ਇੰਨੀ ਤਵੱਜੋ ਨਹੀਂ ਦੇ ਰਹੇ ਬੱਚਿਆਂ ਨੂੰ ਪੰਜਾਬੀ ਨਾਲ ਜੋੜਨ ਦੀ। ਸੋ ਇੱਕ ਇਹ, ਅ, ਅ, ਵੱਖਰਾ ਪਲਾਨ ਹੈ, ਅ, ਜਿਹਦੇ ਤਹਿਤ ਖਾਸ ਕਰ ਉਹ ਬੱਚੇ ਨੇ ਇਹਦੇ ਵਿੱਚ ਜੁੜੇ ਹੋਏ। ਮੈਜੋਰਟੀ ਜਿਹੜੇ ਬੱਚੇ ਨੇ, ਇਹ ਸਰਕਾਰੀ ਸਕੂਲਾਂ ਦੇ ਬੱਚੇ ਨੇ ਔਰ ਇਹਨਾਂ ਨੂੰ ਚਲਾਉਣ ਵਾਲੇ ਵੀ ਜਿਹੜੇ ਅ, ਅਧਿਆਪਕ ਨੇ, ਲਾਇਬ੍ਰੇਰੀਅਨ ਨੇ, ਉਹ ਵੀ ਤਕਰੀਬਨ ਤਕਰੀਬਨ ਨੱਬੇ ਪਰਸੈਂਟ ਸਰਕਾਰੀ ਸਕੂਲਾਂ ਦੇ ਹੀ ਨੇ। ਬਿਲਕੁਲ ਜੀ, ਜਿੱਥੇ ਅਸੀਂ ਸਾਹਿਤ ਦੀ ਗੱਲ ਕਰਦੇ ਹਾਂ, ਸੱਭਿਆਚਾਰ ਦੀ ਜਾਂ ਸਮਾਜ ਦੇ ਸਮਾਜ ਦੇ ਵਧੀਆ ਵਸਨੀਕ ਹੋਣ ਦੀ ਗੱਲ ਕਰਦੇ ਹਾਂ, ਉੱਥੇ ਜਿਹੜੇ ਸਪੋਰਟਸ ਨਾਲ ਰਿਲੇਟਡ ਬੱਚੇ ਨੇ, ਜਿਸ ਤਰ੍ਹਾਂ ਅੱਜ ਦੋ ਬੱਚਿਆਂ ਨੂੰ ਅ, ਸਨਮਾਨ ਇੱਥੇ ਕੀਤਾ ਗਿਆ, ਉਹਨਾਂ ਨੇ ਵਰਲਡ ਰੈਕੋਰਡਸ ਪੈਦਾ ਕੀਤੇ ਨੇ। ਅ, ਉਹ ਉਹਦੇ ਨਾਲ ਨਾਲ ਜਿਹੜਾ ਸਪੋਰਟਸ ਪ੍ਰਤੀ ਵੀ ਬੱਚਿਆਂ ਦੇ ਵਿੱਚ ਜਾਗਰੂਕਤਾ ਲਿਆਉਣੀ ਸਾਡਾ ਐਥਨਿਕ ਡਿਊਟੀ ਹੈ, ਸਾਡਾ ਇਨਸਾਨੀਅਤ ਫਰਜ਼ ਬਣਦਾ ਹੈ ਤੇ ਅਸੀਂ ਉਹਨਾਂ ਬੱਚਿਆਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ।
ਬਹੁਤ ਹੀ ਸੋਹਣਾ ਇਵੈਂਟ ਆਰਗੇਨਾਈਜ਼ ਹੋਇਆ ਜੀ ਬਾਈ ਦੀ ਫਾਊਂਡੇਸ਼ਨ ਆਫ ਨਵੀਂ ਕਲਮ ਨਵੀਂ ਉਡਾਨ। ਇਹ ਇਹਨਾਂ ਦੇ ਐਮ ਡੀ ਮੈਂ ਕਹਿ ਸਕਦਾ ਉਹਨੇ ਮਿਸਟਰ ਸੁੱਖੀ ਬਾਠ ਜੀ, ਕੈਨੇਡੀਅਨ ਨੇ and all over Asia, all over world ਦੇ ਵਿੱਚ ਉਹਨਾਂ ਦੀ ਮੋਰ ਦੈਨ ਚਾਲੀ ਜਿਹੜੇ ਨੇ ਆਰਗੇਨਾਈਜੇਸ਼ਨਸ ਨੇ। ਐਂਡ ਉਹਦੇ ਨਾਲ ਨਾਲ ਸਭ ਤੋਂ ਮੁਹਿੰਮ ਜਿਹੜੀ ਇਹਨਾਂ ਨੇ ਚਲਾਈ ਹੈ, ਇਹ ਸਾਡੇ ਬਟਾਲੇ ਅੱਜ ਇਵੈਂਟ ਆਰਗੇਨਾਈਜ਼ ਹੋਇਆ by the team of Mister Arun ji. ਇਹਨਾਂ ਦਾ ਇੰਸਟੀਚਿਊਟ ਹੈ ਔਰ ਮੈਂ ਇਹਨਾਂ ਨੂੰ ਵੀ ਐਪਰੀਸ਼ੀਏਟ ਕਰਦਾ ਇਸ ਚੀਜ਼ ਵਾਸਤੇ, ਬਿਨਾਂ ਸਿੰਗਲ ਪੈਨੀ ਤੋਂ ਇਹਨਾਂ ਨੇ ਪੂਰਾ ਆਪਣੇ ਹਾਲ ਖਰਚਾ ਪਾਣੀ ਚੁੱਕਿਆ, ਸਭ ਕੁਛ ਕੀਤਾ। ਔਰ ਇਹੋ ਜਿਹੇ ਪੀਪਲ ਜਿਹੜੇ ਨੇ ਸਮਾਜ ਲਈ, ਦੇ ਪੀਪਲ ਆਰ ਜੈਮ। ਔਰ ਮੈਂ ਚਾਹੁੰਦਾ ਕਿ ਜਿਹੜੇ ਬੱਚੇ ਵੀ ਨੇ ਛੋਟੇ ਛੋਟੇ ਜਾਂ ਸਾਡੀ ਸੁਸਾਇਟੀ ਦੇ ਹੋਰ ਵੀ ਬੰਦੇ ਨੇ, ਉਹ ਇਹਨਾਂ ਨੂੰ ਐਪਰੀਸ਼ੀਏਟ ਕਰਨ ਐਂਡ ਇਹਨਾਂ ਦਾ ਸਾਥ ਦੇਣ, ਸੋ that ਇੱਦਾਂ ਦੇ ਉਪਰਾਲੇ ਹੋਰ ਕਰਦੇ ਰਹਿਣ ਔਰ ਆਉਣ ਵਾਲੀ ਯੂਥ ਜਾਂ ਆਉਣ ਵਾਲੀ ਜਨਰੇਸ਼ਨ ਆ ਜਿਹੜੇ ਚੰਗੇ ਰਾਹ ਤੇ ਪੈਣ।
ਮੈਂ ਓਂਕਾਰ ਸਿੰਘ ਤੇਜੇ। ਅ, ਸਰ ਨੇ ਮੈਨੂੰ ਜਿਹੜਾ ਸਾਡਾ ਪ੍ਰੋਜੈਕਟ ਹੈ ਨਵੀਆਂ ਕਲਮਾਂ ਨਵੀਂ ਉਡਾਣ, ਇਹਦੇ ਵਿੱਚ ਸੇਵਾ ਕਰਨ ਦਾ ਮੌਕਾ ਦਿੱਤਾ। ਮੈਂ ਬਹੁਤ ਧੰਨਵਾਦ ਕਰਦਾ ਸ੍ਰੀ ਸੁੱਖੀ ਬਾਠ ਜੀ ਦਾ ਤੇ ਮੇਰੇ ਨਾਲ ਮੇਰੇ ਵੀਰ ਗਗਨਦੀਪ ਸਿੰਘ ਜੀ ਅ, ਗੁਰਦਾਸਪੁਰ ਤੋਂ ਸਾਡੇ ਮੁੱਖ ਸੰਪਾਦਕ ਨੇ। ਤੇ ਜਿਹੜਾ ਇਹ ਪ੍ਰੋਜੈਕਟ ਹੈ ਤਕਰੀਬਨ ਦੋ ਸਾਲ ਪਹਿਲਾਂ ਸ਼ੁਰੂ ਹੋਇਆ ਸੀਗਾ, ਅ, ਪਟਿਆਲੇ ਜ਼ਿਲ੍ਹੇ ਤੋਂ ਸ਼ੁਰੂ ਕੀਤਾ ਸੀਗਾ ਤੇ ਅੱਗੇ ਅੱਗੇ ਪੂਰੇ ਪੰਜਾਬ ਦੇ ਵਿੱਚ ਬਾਠ ਸਾਹਿਬ ਵੱਲੋਂ ਡਿਊਟੀ ਲਗਾਈ ਗਈ ਕਿ ਆਪਾਂ ਟੀਮਾਂ ਬਣਾ ਕੇ ਅੱਗੇ ਅ, ਜਿਹੜਾ ਪ੍ਰੋਜੈਕਟ ਹੈ ਪੂਰੇ ਪੰਜਾਬ ਵਿੱਚ ਸ਼ੁਰੂ ਕਰੀਏ। ਤਾਂ ਮੈਂ ਦੱਸਦਿਆਂ ਖੁਸ਼ੀ ਮਹਿਸੂਸ ਕਰ ਰਿਹਾ ਕਿ ਅਸੀਂ ਤੇਈ ਜ਼ਿਲ੍ਹਿਆਂ ਦੇ ਵਿੱਚ ਤਕਰੀਬਨ ਅ, ਸੱਠ ਦੇ ਕਰੀਬ ਜਿਹੜੀਆਂ ਕਿਤਾਬਾਂ ਛਾਪ ਲਈਆਂ, ਲੋਕ ਅਰਪਣ ਕਰ ਚੁੱਕੇ ਹਾਂ ਤੇ ਕੁਝ ਅਗਲੇ ਦਿਨਾਂ ਵਿੱਚ ਲੋਕ ਅਰਪਣ ਕਰ ਰਹੇ ਹਾਂ। ਤੇਈ ਜ਼ਿਲ੍ਹਿਆਂ ਤੋਂ ਇਲਾਵਾ ਰਾਜਸਥਾਨ ਵਿੱਚ ਦੋ ਕਿਤਾਬਾਂ, ਹਿਮਾਚਲ, ਹਰਿਆਣਾ, ਦਿੱਲੀ, ਮਹਾਰਾਸ਼ਟਰ ਦੇ ਵਿੱਚ ਅ, ਵੀਹ ਤਰੀਕ ਨੂੰ ਅਸੀਂ ਜਿਹੜੀ ਕਿਤਾਬ ਲੋਕ ਅਰਪਣ ਕਰਨ ਜਾ ਰਹੇ ਹਾਂ ਬੰਬੇ ਦੇ ਬੱਚਿਆਂ ਦੀ, ਜਿਹੜੇ ਪੰਜਾਬੀ ਵਿੱਚ ਲਿਖਦੇ ਨੇ। ਤੇ ਪੰਜਾਬ ਤੋਂ ਬਾਹਰ ਦੀ ਗੱਲ ਕਰੀਏ ਤਾਂ ਪਾਕਿਸਤਾਨ ਦੇ ਵਿੱਚ ਵੀ ਅ, ਬਾਠ ਸਾਹਿਬ ਆਪ ਜਾ ਕੇ ਪੰਜ ਕਿਤਾਬਾਂ ਜਿਹੜੀਆਂ ਸ਼ਾਹਮੁਖੀ ਦੇ ਵਿੱਚ ਉੱਥੇ ਲੋਕ ਅਰਪਣ ਕਰਕੇ ਆਏ ਨੇ ਨਵੀਆਂ ਕਲਮਾਂ ਨਵੀਂ ਉਡਾਣ ਪ੍ਰੋਜੈਕਟ ਦੀਆਂ, ਤੇ ਸਤਾਰਾਂ ਜ਼ਿਲ੍ਹਿਆਂ ਵਿੱਚ ਉੱਥੇ ਹੋਰ ਕੰਮ ਚੱਲ ਰਿਹਾ ਹੈ। ਪਾਕਿਸਤਾਨ ਤੋਂ ਅੱਗੇ Italy, America, Australia, Canada, England, France, ਉੱਥੇ ਵੀ ਜਿਹੜਾ ਇਹ ਪ੍ਰੋਜੈਕਟ ਹੈ ਬਾਖੂਬੀ ਜਿਹੜਾ ਬਹੁਤ ਵਧੀਆ ਚੱਲ ਰਿਹਾ ਹੈ। ਤੇ ਇੰਗਲੈਂਡ ਦੀ ਜਿਹੜੀ ਕਿਤਾਬ ਛਪ ਚੁੱਕੀ ਆ, ਉਹ ਅਗਲੇ ਦਿਨਾਂ ਵਿੱਚ ਲੋਕ ਅਰਪਣ ਹੋਣੀ ਹੈ ਜੀ। ਤੇ ਜਿਹੜੇ ਦੂਸਰੇ ਦੇਸ਼ਾਂ ਵਿੱਚ ਵੀ ਕੈਨੇਡਾ ਦੀ ਵੀ ਕਿਤਾਬ ਹੈ ਜਿਹੜੀ ਉਹ ਛਪਾਈ ਦੇ ਅਧੀਨ ਹੈ, ਉੱਥੇ ਵੀ ਇਹ ਪ੍ਰੋਜੈਕਟ ਚੱਲ ਤੇ ਜਿਹੜੇ ਬੰਦੇ ਨੇ ਕੁਝ ਕਰਨਾ ਹੈ ਤੇ ਜੇ ਬਾਠ ਸਾਹਿਬ ਵਰਗੇ ਬੰਦੇ ਹੈਗੇ ਨੇ ਤਾਂ ਪੰਜਾਬੀ ਮਾਂ ਬੋਲੀ ਨੂੰ ਮੈਨੂੰ ਲੱਗਦਾ ਕੋਈ ਖਤਰਾ ਨਹੀਂ। ਜਿਹੜਾ ਭਵਿੱਖ ਹੈ, ਸਰ ਨੇ ਉਹਨਾਂ ਦੀਆਂ ਹੱਥ ਉਹਨਾਂ ਦੀਆਂ ਬਾਹਾਂ ਫੜ ਲਈਆਂ, ਪਰ ਹੁਣ ਅੱਗੇ ਜਾ ਕੇ ਬਹੁਤ ਜਿਹੜਾ ਬੁਲੰਦੀਆਂ ਛੂਹਣਗੇ। ਇਹਦੇ ਵਾਸਤੇ ਵੀ ਅਸੀਂ ਸਰ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਧੰਨਵਾਦ ਕਰਦੇ ਹਾਂ ਅੱਜ ਗੁਰਦਾਸਪੁਰ ਟੀਮ ਦਾ, ਗਗਨਵੀਰ ਜੀ ਖੜ੍ਹੇ ਨੇ, ਕਿ ਜਿੱਥੇ ਅਸੀਂ ਅੱਜ ਇਹ ਪ੍ਰੋਗਰਾਮ ਵਿੱਚ ਸ਼ਮੂਲੀਅਤ ਕਰਨ ਆਏ ਸੀ, ਇੱਥੇ ਵੀ ਪੰਜ ਕਿਤਾਬਾਂ ਜਿਹੜੀਆਂ, ਤਿੰਨ ਗੁਰਦਾਸਪੁਰ ਜ਼ਿਲ੍ਹੇ ਦੀਆਂ, ਇੱਕ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਤੇ ਇੱਕ ਪਠਾਨਕੋਟ ਤੋਂ, ਪੰਜ ਕਿਤਾਬਾਂ ਅੱਜ ਇੱਥੇ ਲੋਕ ਅਰਪਣ ਕੀਤੀਆਂ ਨੇ। ਅੱਗੇ ਸਾਡੇ ਪ੍ਰੋਗਰਾਮ ਕੱਲ੍ਹ ਚਾਰ ਕਿਤਾਬਾਂ ਫਗਵਾੜੇ ਤੇ ਫਿਰ ਦਸ ਕਿਤਾਬਾਂ ਸੰਗਰੂਰ ਕਰ ਰਹੇ ਹਾਂ ਜੀ ਲੋਕ ਅਰਪਣ, ਚਾਰ ਕਿਤਾਬਾਂ ਮੋਹਾਲੀ, ਦੋ ਸ੍ਰੀ ਮੁਕਤਸਰ ਸਾਹਿਬ ਤੇ ਇੱਕ ਬੰਬੇ। ਚੌਵੀ ਕਿਤਾਬਾਂ ਜਿਹੜੀਆਂ ਅਗਲੇ ਦਸ ਦਿਨਾਂ ਦੇ ਵਿੱਚ ਵਿੱਚ ਲੋਕ ਅਰਪਣ ਕਰਨ ਜਾ ਰਹੇ ਹਾਂ ਤੇ ਸਰ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਇਸ ਪ੍ਰੋਜੈਕਟ ਵਾਸਤੇ ਜਿੱਥੇ ਵੀ ਸਰ ਸਾਡੀ ਡਿਊਟੀ ਲਾਉਣਗੇ, ਅਸੀਂ ਖਿੜੇ ਮੱਥੇ ਪ੍ਰਵਾਨ ਕਰਕੇ ਦਿਨ ਰਾਤ ਇਸ ਪ੍ਰੋਜੈਕਟ ਵਾਸਤੇ, ਚੜ੍ਹਦੀ ਕਲਾ ਵਾਸਤੇ ਹਾਜ਼ਰ ਰਹਾਂਗੇ। ਬਹੁਤ ਬਹੁਤ ਧੰਨਵਾਦ।
ਹਾਂਜੀ, ਅੱਜ ਮੇਰੇ ਹਰਸ਼ਿਲਪ ਕਾਲਜ ਦੇ ਵਿਹੜੇ ਦੇ ਵਿੱਚ ਮੇਰੇ ਲਈ ਬੜੀ ਮਾਣ ਦੀ ਔਰ ਫਕਰ ਦੀ ਗੱਲ ਸੀਗੀ ਕਿ ਜਿਹੜਾ ਸੁੱਖੀ ਬਾਠ ਜੀ ਵੱਲੋਂ ਚਲਾਈ ਜਾ ਰਹੀ ਸੰਸਥਾ ਨਵੀਆਂ ਕਲਮਾਂ ਨਵੀਂ ਉਡਾਨ, ਜਿਹੜੇ ਇਹਦੇ ਸੰਯੋਜਕ ਹੈਗੇ ਆ, ਇਸ ਸੰਸਥਾ ਦੇ ਵਿੱਚ ਇਹ ਉਪਰਾਲਾ ਕਿ ਛੋਟੇ ਬੱਚਿਆਂ ਨੂੰ ਲੇਖਣ ਵੱਲ ਉਹਨਾਂ ਦਾ ਰੁਝਾਨ ਵਧਾਉਣ ਵਾਸਤੇ ਅੱਜ ਪ੍ਰੋਗਰਾਮ ਕੀਤਾ ਗਿਆ, ਮੇਰੇ ਦਿਲ ਦੀ ਗਹਿਰਾਈਆਂ ਨੂੰ ਇਹ ਛੂਹ ਗਿਆ, ਕਿਉਂਕਿ ਜਿੰਨੇ ਅੱਜ ਤੱਕ ਜਿੰਨੇ ਵੀ ਪ੍ਰੋਗਰਾਮ ਦੇਖੇ ਸੀਗੇ ਜਾਂ ਬੁੱਕਸ ਦਾ ਦੇਖਿਆ ਸੀਗਾ, ਵੱਡੇ ਲੇਖਕਾਂ ਦੀ ਬੁੱਕਸ ਦਾ ਹੀ ਲੋਕਾਰਪਣ ਦੇਖਿਆ ਸੀਗਾ, ਪਰ ਅੱਜ ਇਸ ਵਿਹੜੇ ਦੇ ਵਿੱਚ ਪੰਜ ਕਿਤਾਬਾਂ ਰਿਲੀਜ਼ ਹੋਈਆਂ ਜਿਹਦੇ ਸੀ ਬੱਚਿਆਂ ਦੀਆਂ ਰਚਨਾਵਾਂ ਉਹਦੇ 'ਚ ਸੰਪਾਦਿਤ ਹੋਈਆਂ। ਤਿੰਨ ਗੁਰਦਾਸਪੁਰ ਆਪਣੇ ਗੁਰਦਾਸਪੁਰ ਡਿਸਟ੍ਰਿਕਟ ਦੀਆਂ, ਇੱਕ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਤੇ ਇੱਕ ਪਠਾਨਕੋਟ ਦੀ। ਮੈਂ ਆਪਣੇ ਸਮੁੱਚੇ ਕਾਲਜ ਵੱਲੋਂ ਇਸ ਸੰਸਥਾ ਨੂੰ ਬਹੁਤ ਬਹੁਤ ਵਧਾਈ ਦਿੰਦਾ, ਬੱਚਿਆਂ ਵਾਸਤੇ ਜੋ ਕਰ ਰਹੀ ਹੈ, ਉਹਨਾਂ ਦੇ ਹੱਥਾਂ 'ਚੋਂ ਮੋਬਾਈਲ ਖੋਹ ਕੇ ਉਹਨਾਂ ਦੇ ਹੱਥਾਂ 'ਚ ਕਲਮ ਫੜਾ ਰਹੀ ਹੈ। ਪਰਮਾਤਮਾ ਇਹਨਾਂ ਨੂੰ ਦਿਨ ਰਾਤ ਮਿਹਨਤ ਕਰਨ ਦੀ ਅਥਕ ਸਭ ਤੋਂ ਵੀ ਜਦੋਂ ਕਦੀ ਵੀ ਮੇਰੀ ਸੇਵਾਵਾਂ ਦੀ ਲੋੜ ਪਵੇ, ਮੈਂ ਹਾਜ਼ਰ ਹਾਂ, ਤਨ ਮਨ ਨਾਲ, ਤਨ ਨਾਲ।